ਤਾਰੀਫ, ਹਾਲੇਲੂਇਆ। ਸੋ ਸਭ ਨੂੰ ਜੈ ਮਸੀਹ ਦੀ। ਆਈਏ ਅਸੀਂ ਅੱਜ ਖੁਦਾ ਦੇ ਕਲਾਮ ਤੋਂ, ਪਰਮੇਸ਼ਰ ਦੇ ਵਚਨ ਦੇ ਵਿੱਚ ਗੱਲ ਕਰਾਂਗੇ। ਸੋ ਜਦੋਂ ਅਸੀਂ ਖੁਦਾ ਦੇ ਕਲਾਮ ਤੋਂ ਪੜ੍ਹਦੇ ਹਾਂ, ਸੰਤ ਲੂਕਾ ਦੀ ਅੰਜੀਲ ਉਸ ਦਾ 8 ਅਧਿਆਇ ਉਸ ਦੀ 26 ਆਇਤ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਲਿਖਿਆ, ਉਹ ਗਰਸੇਨੀਆਂ ਦੇ ਦੇਸ਼ ਵਿੱਚ ਜੋ ਗਲੀਲ ਦੇ ਸਾਹਮਣੇ ਹੈ, ਉਸ ਪਾਰ ਪਹੁੰਚੇ। ਔਰ ਜਾਂ ਉਹ ਕੰਢੇ ਉੱਤੇ ਉਤਰਿਆ ਤਾਂ, ਸੋ ਖੁਦਾ ਦਾ ਕਲਾਮ, ਪਰਮੇਸ਼ਰ ਦਾ ਮੈਸੇਜ ਸਾਨੂੰ ਇਸ ਜਗ੍ਹਾ ਦੇ ਉੱਤੇ ਦੱਸਦਾ ਹੈ ਕਿ ਖੁਦਾਵੰਦ ਯੀਸ਼ੂ ਮਸੀਹ ਜਦੋਂ ਗਰਸਨੀਆਂ ਦੇ ਦੇਸ਼ ਵਿੱਚ ਗਏ ਨੇ ਤਾਂ ਖੁਦਾ ਦਾ ਕਲਾਮ ਕਹਿੰਦਾ ਹੈ ਕਿ ਉਸ ਜਗ੍ਹਾ ਦੇ ਉੱਤੇ ਉਹਨਾਂ ਨੂੰ ਉਸ ਪਾਰ ਜਾਣਾ ਜਿਹੜਾ ਸੀਗਾ, ਉਹਨਾਂ ਦੇ ਲਈ ਇੱਕ ਬਹੁਤ ਜ਼ਰੂਰੀ ਸੀਗਾ ਔਰ ਉਸ ਜਗ੍ਹਾ ਦੇ ਉੱਤੇ ਉਹਨਾਂ ਲਈ ਇੱਕ ਵਿਅਕਤੀ ਨੂੰ ਚੰਗਾ ਕਰਨਾ ਬਾਈਬਲ ਦੇ ਅਨੁਸਾਰ। ਔਰ ਕਾਰਨ ਕੀ ਹੋਇਆ ਕਿ ਲਿਖਿਆ ਕਿ ਫਿਰ ਉਹ ਗਰਸੇਨੀਆਂ ਤੋਂ ਮੁੜੇ। ਗਰਸੇਨੀਆਂ ਤੋਂ ਮੁੜੇ ਤਾਂ ਮੁੜਨ ਦੇ ਕਾਰਨ ਖੁਦਾ ਦਾ ਕਲਾਮ ਕਹਿੰਦਾ ਹੈ, ਫਿਰ ਜਦੋਂ ਬਾਈਬਲ ਬਿਆਨ ਕਰਦਾ ਹੈ ਕਿ ਜਦੋਂ ਉਸ ਵਿਅਕਤੀ ਨੂੰ ਯੀਸ਼ੂ ਮਸੀਹ ਨੇ ਚੰਗਾ ਕਰ ਦਿੱਤਾ ਔਰ ਚੰਗਾ ਕਰਨ ਦੇ ਕਾਰਨ ਬਾਈਬਲ ਦੇ ਵਿੱਚ ਲਿਖਿਆ, ਉਸਨੇ ਕਿਹਾ ਕਿ ਮੈਂ ਪ੍ਰਭੂ ਯਿਸੂ ਮਸੀਹ ਜੀ ਤੁਹਾਡੇ ਨਾਲ ਜਾਣਾ ਚਾਹੁੰਦਾ ਹਾਂ, ਮੈਂ ਤੁਹਾਡੇ ਨਾਲ ਜਾਣਾ ਚਾਹੁੰਦਾ ਹਾਂ। ਲੇਕਿਨ ਲਿਖਿਆ ਕਿ ਯੀਸ਼ੂ ਨੇ ਉਸ ਨੂੰ ਵੀ ਉਹਦੇ ਘਰ ਵੱਲ ਮੋੜਿਆ। ਯੀਸ਼ੂ ਨੇ ਕਿਹਾ, ਜਾ ਆਪਣੇ ਘਰ ਚਲਾ ਜਾ। ਕਹਿਣ ਦਾ ਭਾਵ ਕੀ ਹੈ ਕਿ ਜਿੰਨੇ ਵੀ ਖੁਦਾ ਦੇ ਖਾਦਮ ਨੇ, ਜਿੰਨੇ ਵੀ ਪਰਮੇਸ਼ਰ ਦੇ ਦਾਸ ਦਾਸੀਆਂ ਨੇ ਜੋ ਪ੍ਰਭੂ ਦੀ ਸੇਵਾ ਕਰਦੇ ਨੇ, ਸਾਨੂੰ ਭੁੱਲਿਆਂ ਭਟਕਣਿਆਂ ਨੂੰ, ਸਾਨੂੰ ਬਿਮਾਰਾਂ ਨੂੰ, ਸਾਨੂੰ ਲਾਚਾਰਾਂ ਨੂੰ ਖੁਦਾ ਦੇ ਰਾਹ ਵੱਲ, ਪਰਮੇਸ਼ਰ ਦੇ ਹਜ਼ੂਰੀ ਦੇ ਵੱਲ ਮੋੜਨ ਦੀ ਜ਼ਰੂਰਤ ਆ ਕਿ ਅਸੀਂ ਉਹਨਾਂ ਨੂੰ ਉਹਨਾਂ ਦੇ ਠੀਕ ਉਹਨਾਂ ਜਗ੍ਹਾ ਦੇ ਵੱਲ ਮੋੜੀਏ। ਜਿਵੇਂ ਬਾਈਬਲ ਬਿਆਨ ਕਰਦਾ ਹੈ ਕਿ ਜਦੋਂ ਲਿਖਿਆ ਕਿ ਵਰ੍ਹੇ ਦੇ ਵਰ੍ਹੇ, ਜਦੋਂ ਅਸੀਂ ਖੁਦਾ ਦੇ ਕਲਾਮ ਨੂੰ ਪੜ੍ਹਦੇ ਹਾਂ, ਵਚਨ ਬਿਆਨ ਕਰਦਾ ਹੈ ਕਿ ਲਿਖਿਆ ਕਿ ਜਦੋਂ ਅਸੀਂ ਖੁਦਾ ਦੇ ਕਲਾਮ ਨੂੰ ਲੂਕਾ ਉਸ ਦਾ 2 ਅਧਿਆਇ ਉਸ ਦੀ 41 ਆਇਤ ਨੂੰ ਪੜ੍ਹਦੇ ਹਾਂ ਤਾਂ ਖੁਦਾ ਦਾ ਕਲਾਮ ਕਹਿ ਰਿਹਾ, ਉਸ ਦੇ ਮਾਪੇ ਵਰ੍ਹੇ ਦੇ ਵਰ੍ਹੇ ਫਸਹ ਦੇ ਤਿਉਹਾਰ ਉੱਤੇ ਯਰੂਸ਼ਲਮ ਨੂੰ ਜਾਂਦੇ ਹੁੰਦੇ ਸਨ ਅਤੇ ਜਾਂ ਉਹ 12 ਵਰ੍ਹਿਆਂ ਦਾ ਹੋਇਆ ਜਾਂ ਉਹ ਤਿਉਹਾਰ ਦੀ ਰੀਤ ਅਨੁਸਾਰ ਗਏ ਅਤੇ ਉਹਨਾਂ ਦਿਨਾਂ ਨੂੰ ਪੂਰਾ ਕਰਕੇ ਉਹ ਮੁੜਨ ਲੱਗੇ। ਤਦ ਲਿਖਿਆ ਯੀਸ਼ੂ ਬਾਲਕ ਉਸ ਜਗ੍ਹਾ ਦੇ ਉੱਤੇ ਰਹਿ ਗਿਆ। ਤੋ ਲਿਖਿਆ ਕਿ ਪ੍ਰਭੂ ਜੀ ਉਸ ਜਗ੍ਹਾ ਦੇ ਉੱਤੇ ਰਹਿ ਗਏ ਨੇ, ਖੁਦਾਵੰਦ ਮਸੀਹ ਯਿਸੂ ਉਸ ਜਗ੍ਹਾ ਦੇ ਉੱਤੇ ਰਹਿ ਕੇ ਲਿਖਿਆ ਕਿ ਪ੍ਰਚਾਰ ਕਰਨ ਲੱਗੇ, ਉਹਨਾਂ ਗ੍ਰੰਥੀਆਂ ਦੇ ਵਿੱਚ ਬਹਿ ਕੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਨ ਲੱਗੇ ਖੁਦਾ ਦੇ ਕਲਾਮ ਦੀਆਂ, ਰਾਜ਼ ਦੀਆਂ। ਵਚਨ ਦੇ ਵਿੱਚ ਲਿਖਿਆ ਜਦੋਂ ਉਹ ਮੁੜੇ ਤਾਂ ਲਿਖਿਆ ਕਿ ਉਹ ਉਹਨਾਂ ਨੂੰ 3 ਦਿਨਾਂ ਤੱਕ ਲੱਭਦੇ ਰਹੇ। 3 ਦਿਨ ਉਹਨਾਂ ਨੇ ਉਹਨੂੰ ਭਾਲਿਆ, ਲੱਭਿਆ, ਨਹੀਂ ਲੱਭਿਆ। ਲੇਕਿਨ ਉਹ ਫੇਰ ਲਿਖਿਆ ਕਿ ਯਰੂਸ਼ਲਮ ਨੂੰ ਮੁੜੇ। ਜਦੋਂ ਅਸੀਂ ਉਹਦੀ ਜਿਹੜੀ ਹੈ ਕਿ 46 ਆਇਤ ਨੂੰ ਖੁਦਾ ਦੇ ਕਲਾਮ ਤੋਂ ਪੜ੍ਹਦੇ ਹਾਂ, ਤਾਂ ਵਚਨ 'ਚ ਲਿਖਿਆ ਕਿ ਉਹ ਫਿਰ ਮੁੜੇ। ਸਭ ਕੁਝ ਸਾਨੂੰ ਜੋ ਮਿਲੇਗਾ, ਉਹ ਯਰੂਸ਼ਲਮ ਦੇ ਵਿੱਚ ਮਿਲੇਗਾ, ਜਦੋਂ ਅਸੀਂ ਖੁਦਾ ਦੇ ਵੱਲ ਮੁੜਾਂਗੇ। ਕਈ ਵਾਰ ਸਾਨੂੰ ਬਹੁਤ ਕੁਝ ਲੱਭਣ ਦੇ ਵਾਸਤੇ ਬਹੁਤ ਦੂਰ ਜਾਣਾ ਪੈਂਦਾ, ਕਈ ਵਾਰ ਸਾਨੂੰ ਬਹੁਤ ਕੁਝ ਲੱਭਣ ਦੇ ਵਾਸਤੇ ਸਾਨੂੰ ਨੇੜਿਓਂ ਲੱਭ ਪੈਂਦਾ ਹੈ। ਲਿਖਿਆ ਜਦ ਯੀਸ਼ੂ ਜੀ ਗਵਾਚ ਗਏ, ਉਹਨਾਂ ਨੇ ਰਿਸ਼ਤੇਦਾਰਾਂ 'ਚ, ਭੈਣ ਭਰਾਵਾਂ 'ਚ ਲੱਭਿਆ, ਕਾਫਲੇ ਵਿੱਚ ਲੱਭਿਆ, ਨਹੀਂ ਲੱਭੇ, ਲੇਕਿਨ ਉਹ ਕਿੱਥੇ ਉਹਨਾਂ ਨੂੰ ਮਿਲੇ ਜਾ ਕੇ? ਜਦੋਂ ਫਿਰ ਉਹ ਮੁੜੇ। ਇਸ ਲਈ ਸਾਨੂੰ ਮੁੜਨਾ ਚਾਹੀਦਾ ਹੈ। ਅੱਜ ਦਾ ਜੋ ਮੇਰਾ ਸੰਦੇਸ਼, ਅੱਜ ਦਾ ਇਹ ਛੋਟਾ ਜਿਹਾ ਟੌਪਿਕ ਹੈ, ਇਸ ਦੇ ਉੱਤੇ ਮੈਂ ਦੱਸਣਾ ਚਾਹੁੰਦਾ ਹਾਂ। ਬਾਈਬਲ ਦੇ ਵਿੱਚ ਲਿਖਿਆ ਕਿ ਅੱਜ ਅਸੀਂ ਮੁੜਦੇ ਨਹੀਂ ਹਾਂ।
ਅੱਜ ਅਸੀਂ ਆਪਣੇ ਖਾਦਮਾਂ ਦੇ ਵੱਲ, ਅੱਜ ਅਸੀਂ ਆਪਣੀ ਮਿਨਿਸਟਰੀਆਂ ਦੇ ਵੱਲ, ਅੱਜ ਅਸੀਂ ਆਪਣੇ ਘਰਾਂ ਦੇ ਵੱਲ ਲੋਕਾਂ ਨੂੰ ਮੋੜਦੇ ਨਹੀਂ ਆ, ਸਹੀ ਉਹਨਾਂ ਨੂੰ ਗਾਈਡੈਂਸ ਨਹੀਂ ਦੇ ਰਹੇ, ਉਹਨਾਂ ਨੂੰ ਉਸ ਰਾਹ ਦੇ ਉੱਤੇ ਨਹੀਂ ਲੈ ਕੇ ਆਉਂਦੇ। ਬਾਈਬਲ ਦੇ ਵਿੱਚ ਲਿਖਿਆ ਕਿ ਜਦੋਂ ਖੁਦਾਵੰਦ ਮਸੀਹ ਯਿਸੂ, ਅਸੀਂ ਇਸ ਦਾ 4 ਅਧਿਆਇ ਪੜ੍ਹਦੇ ਹਾਂ, ਲੂਕਾ ਦਾ 4 ਅਧਿਆਇ ਪੜ੍ਹਦੇ ਹਾਂ, ਉਹਦੀ 16 ਆਇਤ ਵਿੱਚ ਲਿਖਿਆ, ਉਹ ਫੇਰ ਨਾਸਰਤ ਨੂੰ ਆਇਆ ਜਿੱਥੇ ਪਲਿਆ ਸੀ। ਸਾਨੂੰ ਲੋੜ ਆ ਮੁੜਨ ਦੀ। ਜਿੱਥੇ ਲਿਖਿਆ ਖੁਦਾਵੰਦ ਮਸੀਹ ਯਿਸੂ ਮੁੜੇ ਨੇ, ਤੋ ਇੱਥੇ ਹੀ ਖੁਦਾ ਦਾ ਕਲਾਮ ਕਹਿੰਦਾ ਕਿ ਉਹ ਫੇਰ ਨਾਸਰਤ ਨੂੰ ਆਇਆ ਜਿੱਥੇ ਪਲਿਆ ਸੀ। ਅਸੀਂ ਉੱਥੇ ਹੀ ਆਈਏ ਜਿੱਥੇ ਅਸੀਂ ਪਲੇ ਸੀ, ਜਿੱਥੇ ਸਾਡਾ ਬਪਤਿਜ਼ਮ ਹੋਇਆ, ਜਿੱਥੇ ਸਾਡੇ ਲਈ ਦੁਆ ਹੋਈ, ਪ੍ਰਾਰਥਨਾ ਹੋਈ, ਜਿਨ੍ਹਾਂ ਨੇ ਸਾਨੂੰ ਸਟਾਰਟਿੰਗ ਕੀਤਾ। ਯਾਨੀ ਕਿ ਆਪਣੀ ਸਟਾਰਟਿੰਗ ਨੂੰ ਅਸੀਂ ਕਦੀ ਨਾ ਭੁੱਲੀਏ, ਜਿੱਥੋਂ ਅਸੀਂ ਸਟਾਰਟ ਹੋਏ ਹਾਂ। ਜੇ ਅਸੀਂ ਉਸ ਆਪਣੀ ਸਟਾਰਟਿੰਗ ਨੂੰ ਯਾਦ ਰੱਖੀਏ ਕਿ ਸਾਡੇ ਲਈ ਕਿੱਦਾਂ ਪ੍ਰੇਅਰਸ ਹੋਈ, ਕਿੱਦਾਂ ਸਾਨੂੰ ਤੋਰਿਆ ਗਿਆ, ਕਿੱਦਾਂ ਜੇ ਅੱਜ ਸਾਨੂੰ ਇਸ ਜਗ੍ਹਾ ਦੇ ਉੱਤੇ ਇਸ ਕਾਬਿਲ ਬਣਾਇਆ, ਇਸ ਯੋਗ ਬਣਾਇਆ। ਤਾਂ ਲਿਖਿਆ ਕਿ ਉਹ ਜਿੱਥੇ ਪਲੇ ਨੇ, ਉਸ ਗੱਲ ਨੂੰ ਨਹੀਂ ਭੁੱਲਦੇ, ਉਹ ਫੇਰ ਉੱਥੇ ਆਉਂਦੇ ਨੇ। ਇਸ ਲਈ ਆਪਣੇ ਟਿਕਾਣੇ ਉੱਤੇ ਆਈਏ, ਮੁੜੀਏ। ਖੁਦਾਵੰਦ ਯਿਸੂ ਮਸੀਹ ਨੇ ਉਸ ਗਰਸੈਨੀਆਂ ਦੇ ਦੇਸ਼ ਵਿੱਚ ਜਾ ਕੇ ਉਸ ਵਿਅਕਤੀ ਨੂੰ ਉਹਦੇ ਘਰ ਵੱਲ ਮੋੜਿਆ, ਜਦ ਕਿ ਉਹ ਜੰਗਲਾਂ ਵਿੱਚ ਰਹਿੰਦਾ ਸੀ, ਜਦ ਕਿ ਉਹ ਕਬਰਾਂ ਵਿੱਚ, ਬਾਈਬਲ ਕਹਿੰਦਾ, ਰਹਿੰਦਾ ਸੀ ਔਰ ਬਿਨਾਂ ਕੱਪੜਿਆਂ ਤੋਂ ਰਹਿੰਦਾ ਸੀਗਾ। ਲਿਖਿਆ ਖੁਦਾ ਨੇ ਉਹਨੂੰ ਕੱਪੜੇ ਪਹਿਨਾਏ ਤੇ ਉਹਦੇ ਘਰ ਵੱਲ ਉਹਨੂੰ, ਉਹਦੇ ਪਿੰਡ ਵੱਲ ਉਹਨੂੰ ਵਾਪਸ ਮੋੜਿਆ। ਇਸ ਲਈ ਮੁੜੋ। ਬਾਈਬਲ ਵਿੱਚ ਲਿਖਿਆ, ਜੇ ਤੂੰ ਮੁੜੇ ਤੇ ਮੈਂ ਤੈਨੂੰ ਮੋੜ ਦਿਆਂਗਾ। ਆਪਣੇ ਬੁਰੇ ਰਾਹਾਂ ਤੋਂ ਮੁੜੀਏ, ਆਪਣੇ ਗੁਨਾਹਾਂ ਤੋਂ ਤੋਬਾ ਕਰੀਏ, ਖੁਦਾ ਦੇ ਵੱਲ ਮੁੜੀਏ ਔਰ ਆਪਣੀ ਸਟਾਰਟਿੰਗ ਨੂੰ ਕਦੀ ਵੀ ਨਾ ਭੁੱਲੀਏ। ਜਿੱਥੋਂ ਤੁਸੀਂ ਸਟਾਰਟ ਹੋਏ ਹੋ, ਜਿੱਥੋਂ ਤੁਸੀਂ ਪਰਮੇਸ਼ਰੀ ਖਿਦਮਤ ਨੂੰ ਸਿੱਖਿਆ ਹੈ, ਜਿੱਥੋਂ ਤੁਸੀਂ ਸਿੱਖਿਆ ਪਾਈ ਆ, ਬਾਈਬਲ 'ਚ ਲਿਖਿਆ ਉਹਨਾਂ ਨੇ ਸਿੱਖਿਆ ਪਾਈ ਸੀ ਜਿੱਥੋਂ, ਉੱਥੇ ਫਿਰ ਆਏ ਨੇ। ਸੋ ਸਭ ਨੂੰ ਜੈ ਮਸੀਹ ਦੀ। God bless you. ਖੁਦਾ ਬਰਕਤ ਦੇ।